ਜਦੋਂ ਇਸ ਦਾ ਉੱਪਰੋਂ ਢੱਕਣ ਉਤਾਰਿਆ ਜਾਂਦਾ ਹੈ ਤੇ ਬੜੇ ਪ੍ਰੈਸ਼ਰ ਦੇ ਨਾਲ, ਜਿਸ ਤਰ੍ਹਾਂ ਪਾਣੀ ਦੇ ਪਾਈਪ ਵਿੱਚੋਂ ਪ੍ਰੈਸ਼ਰ ਮਾਰਦੇ ਆ, ਇਸ ਤਰ੍ਹਾਂ ਅਗਰ ਲੇਡੀ ਘਰ ਦੇ ਵਿੱਚ ਕੋਈ ਲੇਡੀ ਹੁੰਦੀ ਆ, ਲੇਡੀ ਇਸ ਤਰ੍ਹਾਂ ਕੋਈ ਖੋਲ੍ਹ ਲੈਂਦੀ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਨੂੰ ਦੁਬਾਰਾ ਬੰਦ ਕਰ ਪਾਵੇਗੀ ਤੇ ਜਿਸ ਕਰਕੇ ਘਰ ਦੇ ਵਿੱਚ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ। ਹਾਂਜੀ, ਖੜ੍ਹੇ ਹਾਂ ਪਿੰਡ ਮਲੀਪੁਰ ਦੇ ਇੰਡੇਨ ਗੈਸ ਸਰਵਿਸ ਸਟੇਸ਼ਨ ਦੇ ਅੱਗੇ, ਜਿੱਥੇ ਅੱਜ ਜਿਸ ਤਰ੍ਹਾਂ ਕਿ ਅੱਜ ਐਤਵਾਰ ਹੈ ਤੇ ਬਹੁਤ ਲੋਕ ਇੱਥੋਂ ਮੁੜ ਰਹੇ ਨੇ ਤੇ ਇਹ ਲੋਕਾਂ ਨੂੰ ਬੁਲਾ ਲੈਂਦੇ ਨੇ ਕਹਿ ਕੇ ਕਿ ਆਜੋ ਤੁਸੀਂ, ਖੁੱਲ੍ਹਾ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਸਿਲੰਡਰ ਦੇਣ ਤੇ ਆਉਂਦੀ ਹੈ ਤੇ ਉਸ ਟਾਈਮ ਇਹ ਜਿੰਦਾ ਲਾ ਕੇ ਇੱਥੋਂ ਇਹਨਾਂ ਨੇ ਬੰਦ ਕੀਤਾ ਹੋਇਆ। ਦੇਖ ਸਕਦੇ ਹੋ ਕਿ ਲੋਕ ਇੱਥੋਂ ਆ ਕੇ ਮੁੜ ਰਹੇ ਨੇ ਤੇ ਲੋਕਾਂ ਨੂੰ ਬੁਲਾ ਲੈਂਦੇ ਨੇ, ਉਸ ਤੋਂ ਬਾਅਦ ਫਿਰ ਇਹ ਲਾਰੇਬਾਜ਼ੀ ਕਰ ਰਹੇ ਨੇ। ਸਾਡੇ ਨਾਲ ਨੇ ਇੱਕ ਪਿੰਡ ਬੇਗੋਵਾਲ ਦੇ ਨੌਜਵਾਨ ਜੋ ਇੱਥੇ ਸਵੇਰ ਦੇ ਤਿੰਨ ਗੇੜੇ ਲਾ ਚੁੱਕੇ ਨੇ। ਕੀ ਨਾਂ ਜੀ ਭਰਾ ਜੀ ਆਪਣਾ?
ਦਲਜੀਤ ਸਿੰਘ ਹੈ, ਦਲਜੀਤ ਸਿੰਘ ਜੀ।
ਹਾਂਜੀ ਦਲਜੀਤ ਸਿੰਘ ਜੀ, ਕੀ ਮਤਲਬ ਦਿੱਕਤ ਆਈ ਹੈ ਤੁਹਾਨੂੰ ਸਿਲੰਡਰ?
ਮੈਂ ਪਹਿਲਾਂ ਸਿਲੰਡਰ ਲੈ ਕੇ ਗਿਆ ਜੀ, ਦੁਬਾਰਾ ਆਇਆ, ਪਰ ਮੈਨੂੰ ਸੀਲ ਬਦਲ ਕੇ ਦੇ ਦਿੱਤਾ। ਹੁਣ ਦੁਬਾਰਾ ਜਾ ਕੇ ਲਿਆ, ਪੂਰੀ ਲੀਕ ਕਰ ਰਹੀ ਹੈ ਲੀਕ।
ਅੱਛਾ ਜੀ।
ਹਾਂਜੀ, ਹੁਣ ਦੁਬਾਰਾ ਆਇਆ, ਹੁਣ ਕੋਈ ਹੈ ਹੀ ਨਹੀਂ ਉਰੇ।
ਕਿੰਨਾ ਮਾੜਾ ਮੋਟਾ ਲੀਕ ਕਰਦਾ ਹੋਊ?
ਨਾ ਜੀ, ਫੁੱਲ ਮਾਰਦਾ ਲੀਕ ਬਾਹਰ, ਪ੍ਰੈਸ਼ਰ ਨਾਲ ਹਵਾ ਆਉਂਦੀ ਆ ਬਾਹਰ।
ਪੂਰੇ ਪ੍ਰੈਸ਼ਰ ਨਾਲ, ਜਿਸ ਤਰ੍ਹਾਂ ਮਤਲਬ ਪਾਈਪ ਦੇ ਪਾਣੀ ਚ ਆਉਂਦੀ ਹੈ?
ਹਾਂਜੀ, ਪਾਈਪ ਦੇ ਪਾਣੀ ਵਿੱਚੋਂ।
ਦੋ ਵਾਰ ਠੀਕ ਕਰਵਾ ਕੇ ਤੁਸੀਂ ਜਾ
ਹਾਂਜੀ, ਦੂਜੀ ਵਾਰ 30 ਵਾਰ ਆਇਆ ਜੀ।
ਕੋਈ ਇਹਨਾਂ ਨੂੰ ਤੁਸੀਂ ਫੋਨ ਦੇ ਉੱਪਰ ਕੀਤਾ, ਦੱਸਿਆ ਵੀ ਇਹ ਮੇਰਾ?
ਨਾ ਜੀ, ਹੁਣ ਮੈਂ ਫੋਨ ਨੰਬਰ ਨਹੀਂ ਕੀਤਾ। ਮੈਂ ਪੁੱਛ ਕੇ ਗਿਆ ਸੀ, ਮੈਂ ਕਿਹਾ ਜੇ ਨਾ ਚੱਲਿਆ, ਕਹਿੰਦੇ ਦੁਬਾਰਾ ਫੇਰ ਵਾਪਸ ਆ ਜਾਓ। ਫੇਰ ਆਇਆ, ਹੁਣ ਕੋਈ ਹੈ ਨਹੀਂ।
ਕੀ ਮਤਲਬ ਮੰਗ ਕਰੋਗੇ ਕਿ ਇਹ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ?
ਇਹ ਪਰੇਸ਼ਾਨੀ ਦਾ ਹੀ ਕਾਰਨ ਹੈ ਯਾਰ, ਕਰਿਆ ਸੰਡੇ ਆ, ਸੰਡੇ ਫੈਕਟਰੀਆਂ ਛੁੱਟੀ ਹੈ, ਛੁੱਟੀ ਕਰਕੇ ਹੁਣ ਦੁਬਾਰਾ ਆਏ ਹਾਂ ਅਸੀਂ। ਛੁੱਟੀ ਕਰਕੇ ਆਏ ਹਾਂ ਵੀ ਸਾਨੂੰ ਸਾਡਾ ਫਾਇਦਾ ਵੀ ਅੱਜ।
ਬਿਲਕੁਲ।
ਹੁਣ ਦੁਬਾਰਾ ਫੇਰ ਦਵਾਂਗੇ ਜੀ, ਫੇਰ ਸਾਡਾ ਨੁਕਸਾਨ ਹੀ ਹੈ, ਆਪਣਾ ਫੈਕਟਰੀ ਦਾ ਕੰਮ ਛੱਡਾਂਗੇ।
ਬਿਲਕੁਲ, ਇਸ ਤਰ੍ਹਾਂ ਜਿਸ ਤਰ੍ਹਾਂ ਲੀਕ ਕਰ ਰਿਹਾ ਨਾ, ਲੱਗਦਾ ਵੀ ਕੋਈ ਨੁਕਸਾਨ ਵੀ ਹੋ ਸਕਦਾ ਘਰ ਦੇ ਵਿੱਚ।
ਹਾਂ, ਨੁਕਸਾਨ ਹੋ ਜਾਏ, ਜਵਾਕ ਨੇ ਛੋਟੇ ਛੋਟੇ ਜੀ। ਜਵਾਕਾਂ ਕਰਕੇ ਤਾਂ ਦੁਬਾਰਾ ਫੇਰ ਵਾਪਸ ਤੀਏ ਗੇੜ ਲੱਗ ਗਿਆ ਜੀ।
ਹਾਂਜੀ, ਇਹਨੂੰ ਖੋਲ੍ਹ ਕੇ ਨਹੀਂ ਦਿਖਾ ਸਕਦੇ ਤੁਸੀਂ। ਅੱਜ ਸਿਲੰਡਰ ਪਿਆ, ਬੜੇ ਪ੍ਰੈਸ਼ਰ ਨਾਲ ਇਹ ਤੋਂ ਲੀਕ ਕਰਦਾ। ਇਹਦੀ ਸੀਲ ਬਦਲੀ ਸੀ, ਸੀਲ ਬਦਲਣ ਤੋਂ ਬਾਅਦ ਜਦੋਂ ਇਸ ਦਾ ਉੱਪਰੋਂ ਢੱਕਣ ਉਤਾਰਿਆ ਜਾਂਦਾ ਹੈ ਤੇ ਬੜੇ ਪ੍ਰੈਸ਼ਰ ਦੇ ਨਾਲ, ਜਿਸ ਤਰ੍ਹਾਂ ਪਾਣੀ ਦੇ ਪਾਈਪ ਵਿੱਚੋਂ ਪ੍ਰੈਸ਼ਰ ਮਾਰਦੇ ਆ, ਇਸ ਤਰ੍ਹਾਂ ਅਗਰ ਲੇਡੀ ਘਰ ਦੇ ਵਿੱਚ ਕੋਈ ਲੇਡੀ ਹੁੰਦੀ ਆ, ਲੇਡੀ ਇਸ ਤਰ੍ਹਾਂ ਕੋਈ ਖੋਲ੍ਹ ਲੈਂਦੀ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਨੂੰ ਦੁਬਾਰਾ ਬੰਦ ਕਰ ਪਾਵੇਗੀ ਤੇ ਜਿਸ ਕਰਕੇ ਘਰ ਦੇ ਵਿੱਚ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ। ਹਾਂਜੀ ਭਰਾ ਜੀ, ਕਿੱਥੋਂ ਆਏ ਤੁਸੀਂ? ਅੱਛਾ, ਤੇ ਤੁਹਾਡੀ ਗੱਲ ਹੋਈ ਆ ਫੋਨ ਦੇ ਉੱਪਰ?
ਹਾਂਜੀ, ਆ ਕਰੀ ਸੀ ਤਾਂ ਹੀ ਆਏ, ਦੋ ਗੇੜੇ ਲੱਗ ਗਏ ਜੀ ਉਰੇ।
ਦੋ ਗੇੜੇ ਲੱਗੇ?
ਹਾਂਜੀ, ਪਹਿਲਾਂ ਦੁਕਾਨ ਤੇ ਜਾਏ।
ਹਾਂ।
ਹੱਲ ਹੀ ਨਹੀਂ ਬਣਿਆ ਕੋਈ, ਇੱਥੇ ਜਿੰਦਾ ਲੱਗਿਆ ਹੋਇਆ।
ਤੇ ਫੋਨ ਦੇ ਉੱਪਰ ਕਹਿੰਦੇ ਆ ਜਾਓ ਤੁਸੀਂ?
ਹਾਂਜੀ।
ਤੇ ਮੁੜ ਕੇ ਇੱਥੇ ਹਾਜ਼ਰ ਨਹੀਂ ਹੈਗੇ?
ਇੱਥੇ ਜਿੰਦਾ ਲੱਗਿਆ, ਹੁਣ ਦੇਖਿਆ, ਦੇਖਦੇ ਹੁਣ ਕਦੋਂ ਤੱਕ ਆਉਣਗੇ।
ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਹੁੰਦੀ ਹੈ ਜੀ, ਹੁਣ ਬੁਲਾ ਲੈਂਦੇ ਨੇ ਕਈ ਵਾਰੀ, ਦੇਖਣਾ ਪੈਂਦਾ ਆਹੀ ਹਾਲ ਹੁਣ।
ਕੀ ਕੰਮ ਕਰਦੇ ਹੋ?
ਮੈਂ ਜੀ ਫੈਕਟਰੀ 'ਚ ਲੱਗਿਆ ਹੋਇਆ ਵਾਂ।
ਅੱਛਾ, ਐਤਵਾਰ ਕਰਕੇ ਤੁਸੀਂ ਸਿਲੰਡਰ ਭਰਾਉਣ ਆਏ ਸੀਗੇ?
ਅੱਜ ਛੁੱਟੀ ਸੀ ਤਾਂ ਹੀ ਆ ਗਏ। ਨਾਈਟ ਡਿਊਟੀ ਕਰਦੇ ਹਾਂ, ਛੁੱਟੀ ਸੀ ਅੱਜ ਤਾਂ ਹੀ ਸੁੱਤੇ ਵੀ ਨਹੀਂ ਹੈਗੇ, ਆਹੀ ਗੱਲ ਕਰਕੇ ਵੀ ਕੰਮ ਕੁੰਮ ਕਰਨਾ ਘਰ ਦੇ ਥੋੜ੍ਹੇ ਬਹੁਤ ਰਹਿੰਦੇ ਨੇ ਜਿਹੜੇ।
ਹਾਂਜੀ ਹਾਂਜੀ। ਉਹ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਇੰਡੇਨ ਗੈਸ ਜੋ ਗਿਆਨ ਸਰਵਿਸ ਹੈ, ਉਸ ਦੇ ਜੋ ਮਲੀਪੁਰ ਇਹਨਾਂ ਦਾ ਗੋਡਾਊਨ ਆ, ਉਸ ਦੇ ਅੱਗੇ ਖੜ੍ਹੇ ਆ। ਲੋਕ ਪਰੇਸ਼ਾਨ ਹੋ ਰਹੇ ਨੇ, ਇੱਥੋਂ ਆ ਕੇ ਮੁੜ ਰਹੇ ਨੇ, ਪਰੰਤੂ ਜੋ ਇਹ ਇੱਥੋਂ ਦੇ ਕਰਮਚਾਰੀ ਨੇ, ਇਹਨਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਲੋਕਾਂ ਨਾਲ ਲਾਰੇਬਾਜ਼ੀ ਕਰ ਰਹੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ। ਕੰਮਕਾਜ ਕਰਨ ਵਾਲੇ ਨੌਜਵਾਨ ਨੇ, ਜੋ ਲੋਕ ਨੇ, ਐਤਵਾਰ ਦੀ ਛੁੱਟੀ ਕਰਕੇ ਇੱਥੇ ਆਉਂਦੇ ਨੇ ਕਿਉਂਕਿ ਉਹਨਾਂ ਨੇ ਹੋਰ ਦਿਨਾਂ ਵਿੱਚ ਕੰਮ ਕਰਨਾ ਹੁੰਦਾ ਹੈ। ਲੋਕਾਂ ਨੂੰ ਭਾਰੀ ਦਿੱਕਤ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ, ਨੌਜਵਾਨ ਫਿਰ ਵਾਪਸ ਜਾ ਰਹੇ ਨੇ ਤੇ ਦੂਸਰਾ ਨੌਜਵਾਨ ਖੜਾ ਬਿਲਕੁਲ, ਉਹ ਨਹੀਂ ਜਾ ਸਕਦਾ ਕਿਉਂਕਿ ਉਹਦਾ ਸਿਲੰਡਰ ਬਹੁਤ ਬੁਰੀ ਤਰ੍ਹਾਂ ਲੀਕ ਹੈ।